ਇੱਕ ਫਰਵਰੀ ਨੂੰ ਪੰਜਾਬ ਆਉਣਗੇ ਪੀਐਮ ਨਰਿੰਦਰ ਮੋਦੀ। ਜੀ ਹਾਂ, ਗੁਰੂ ਰਵਿਦਾਸ ਜਯੰਤੀ ਦੇ ਮੌਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਹੈ। ਉਹ ਪੰਜਾਬ ਦੇ ਜਲੰਧਰ ਵਿਖੇ ਡੇਰਾ ਬੱਲਾਂ ਵਿਖੇ ਨਤਮਸਤਕ ਹੋਣਗੇ। ਤਾਂ ਜਲੰਧਰ ਦੇ ਡੇਰਾ ਬੱਲਾਂ ਵਿਖੇ ਨਤਮਸਤਕ ਹੋਣ ਦੇ ਲਈ ਪੀਐਮ ਨਰਿੰਦਰ ਮੋਦੀ ਇੱਕ ਫਰਵਰੀ ਨੂੰ ਆਉਣਗੇ, ਜਿੱਥੇ ਕਿ ਡੇਰਾ ਬੱਲਾਂ ਦੇ Sant Niranjan Dass ਜੀ ਨੂੰ ਵੀ ਮਿਲਣਗੇ। ਦੱਸ ਦਈਏ ਕਿ ਡੇਰਾ ਬੱਲਾਂ ਦੇ ਸੰਤ ਨਿਰੰਜਨ ਦਾਸ ਨੂੰ ਪਦਮ ਸ਼੍ਰੀ ਦੇ ਲਈ ਐਲਾਨਿਆ ਵੀ ਗਿਆ ਹੈ। ਤਾਂ ਇੱਕ ਫਰਵਰੀ ਨੂੰ ਪੀਐਮ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਹੈ, ਜਿਸ ਮੌਕੇ ਦੱਸ ਦਈਏ ਕਿ ਇੱਕ ਫਰਵਰੀ ਜਿਸ ਦਿਨ ਐਤਵਾਰ ਹੈ ਤੇ ਉਸ ਦਿਨ ਦੇਸ਼ ਦਾ ਬਜਟ ਵੀ ਪੇਸ਼ ਹੋਣਾ ਹੈ ਤੇ ਗੁਰੂ ਰਵਿਦਾਸ ਜਯੰਤੀ ਵੀ ਹੈ, ਜਿਸ ਦੇ ਮੌਕੇ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਪੰਜਾਬ ਦੇ ਵਿੱਚ ਜਲੰਧਰ ਦੇ ਡੇਰਾ ਬੱਲਾਂ ਵਿਖੇ ਨਤਮਸਤਕ ਹੋਇਆ ਜਾਵੇਗਾ ਅਤੇ ਉੱਥੇ ਜਾ ਕੇ ਆਸ਼ੀਰਵਾਦ ਲਿਆ ਜਾਵੇਗਾ। ਤਾਂ ਬੇਹੱਦ ਅਹਿਮ ਹੋ ਜਾਂਦਾ ਹੈ ਕਿ ਅਗਲੇ ਸਾਲ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਨੇ ਤੇ ਉਸ ਤੋਂ ਪਹਿਲਾਂ ਪੰਜਾਬ ਦੀ ਫੇਰੀ ਪੀਐਮ ਨਰਿੰਦਰ ਮੋਦੀ ਦੇ ਵੱਲੋਂ, ਤੇ ਉਹ ਵੀ ਗੁਰੂ ਰਵਿਦਾਸ ਜਯੰਤੀ ਦੇ ਮੌਕੇ, ਤਾਂ ਬੇਹੱਦ ਅਹਿਮ ਹੋ ਜਾਂਦੀ ਹੈ ਇਹ ਗੱਲ ਜਦੋਂ ਵੋਟਾਂ ਦਾ ਸਿਲਸਿਲਾ ਆਉਣ ਵਾਲਾ ਹੋਵੇ, ਇਲੈਕਸ਼ਨ ਆਉਣ ਵਾਲੇ ਹੋਣ ਤੇ ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਉਹਨਾਂ ਦੀ ਫੇਰੀ ਹੋਵੇ। ਕਿਉਂਕਿ ਜੇਕਰ ਗੱਲ ਕੀਤੀ ਜਾਵੇ VOTING section ਦੀ, ਤਾਂ ਵੋਟਾਂ ਦਾ ਜਿਹੜਾ ਤੀਹ ਤੋਂ ਪੈਂਤੀ ਪਰਸੈਂਟ ਐਸੀ ਕੈਟਾਗਰੀ ਦੇ ਵਿੱਚੋਂ VOTING ਹੈ ਤੇ ਜਿਸ ਦੇ ਚੱਲਦਿਆਂ ਹੋ ਸਕਦਾ ਹੈ ਕਿ ਜੇ ਵੋਟਾਂ ਦੀ ਗੱਲ ਹੈ ਤਾਂ ਪੀਐਮ ਨਰਿੰਦਰ ਮੋਦੀ ਸੁਭਾਵਿਕ ਹੈ ਕਿ ਵੋਟ ਬੈਂਕ ਨੂੰ ਮਜ਼ਬੂਤ ਕਰਨ ਦੇ ਲਈ ਪਹੁੰਚਦੇ ਹੋਣ। ਤਾਂ ਕਈ ਤਰ੍ਹਾਂ ਦੀ ਕਿਆਸਾਈਆਂ ਲਗਾਈਆਂ ਜਾ ਰਹੀਆਂ ਨੇ ਇਸ ਫੇਰੀ ਦੇ ਪਿੱਛੇ ਕਿ ਅਚਾਨਕ ਪੰਜਾਬ ਦੀ ਫੇਰੀ ਕਿਉਂ ਉਲੀਕੀ ਗਈ ਹੈ। ਤਾਂ ਇੱਕ ਫਰਵਰੀ ਨੂੰ ਪੰਜਾਬ ਆਉਣਗੇ ਪੀਐਮ ਨਰਿੰਦਰ ਮੋਦੀ ਅਤੇ ਗੁਰੂ ਰਵਿਦਾਸ ਜਯੰਤੀ ਦੇ ਮੌਕੇ ਜਲੰਧਰ ਦੇ ਡੇਰਾ ਬੱਲਾਂ ਵਿਖੇ ਨਤਮਸਤਕ ਵੀ ਹੋਣਗੇ।